ਜਿਹੜੇ ਮੁੱਦੇ ਵੱਡੀ ਗਿਣਤੀ ਲੋਕਾਂ ਨਾਲ ਜੁੜੇ ਹੋਣ, ਉਨ੍ਹਾਂ ਪ੍ਰਤੀ ਸਰਕਾਰਾਂ ਨੂੰ ਸੰਵੇਦਨਸ਼ੀਲ ਹੋਣਾ ਚਾਹੀਦਾ ਹੈ, ਪਰ ਇੱਥੇ ਉਲਟਾ ਹੋ ਰਿਹਾ ਹੈ। ਕਿਸਾਨ ਪ੍ਰਧਾਨ ਦੇਸ਼ ਅਤੇ ਕਿਸਾਨ ਪ੍ਰਧਾਨ ਸੂਬਿਆਂ ਦੀਆਂ ਸਰਕਾਰਾਂ ਕਿਸਾਨਾਂ ਲਈ ਸੰਵੇਦਨਹੀਣ ਹੋ ਗਈਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਉਹਨਾਂ ਦੀ ਕੈਬਨਿਟ ਦੇ ਸਾਥੀ ਕਿਸਾਨਾਂ ਦੇ ਚੱਲ ਰਹੇ ਸੰਘਰਸ਼ ਅਤੇ ਮਰਨ ਵਰਤ ਬਾਰੇ ਅਣਜਾਣ ਬਣੇ ਘੁੰਮਦੇ ਨੇ। ਹੋਰ ਤਾਂ ਹੋਰ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ ਰਵੱਈਆ ਵੀ ਜ਼ਖਮਾਂ ਉੱਤੇ ਲੂਣ ਛਿੜਕਣ ਵਾਲਾ ਨਜ਼ਰ ਆਇਆ। ਕਿਸਾਨ ਮੰਗਾਂ ਨੂੰ ਲੈ ਕੇ jagjit singh dallewal ਸਤਾਰਾਂ ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਨੇ। ਉਹਨਾਂ ਦੀ ਸਿਹਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਭਾਵੇਂ ਡਾਕਟਰਾਂ ਨੇ ਆਪਣੀ ਨਜ਼ਰ dallewal ਦੀ ਸਿਹਤ ਉੱਤੇ ਬਣਾਈ ਹੋਈ ਹੈ, ਪਰ ਇਸ ਦੇ ਬਾਵਜੂਦ dallewal ਦਾ ਬਾਰਾਂ ਕਿੱਲੋ ਵਜ਼ਨ ਘੱਟ ਹੋ ਗਿਆ ਹੈ। ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਸਰਕਾਰੀ ਮੈਡੀਕਲ ਟੀਮ ਤੋਂ ਮੈਡੀਕਲ ਜਾਂਚ ਕਰਵਾਉਣ ਤੋਂ ਇਨਕਾਰ ਕਰ ਚੁੱਕੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਉੱਤੇ ਭਰੋਸਾ ਨਹੀਂ। ਦੂਜੇ ਪਾਸੇ ਮੌਕੇ ਉੱਤੇ ਮੌਜੂਦ ਕਿਸਾਨ ਨੁਮਾਇੰਦੇ ਅਤੇ ਨਿਗਰਾਨੀ ਕਰਨ ਵਾਲੇ ਨਿੱਜੀ ਡਾਕਟਰ ਨੇ ਦੱਸਿਆ ਕਿ ਕਿਸਾਨ ਆਗੂ dallewal ਦੀ ਹਾਲਤ ਹੋਰ ਚਿੰਤਾਜਨਕ ਹੋ ਗਈ ਹੈ। ਡਾਕਟਰਾਂ ਵੱਲੋਂ ਉਹਨਾਂ ਦੇ ਦਿਲ ਦੀ ਧੜਕਣ, ਬਲੱਡ ਪ੍ਰੈਸ਼ਰ, ਪਲਸ ਆਦਿ ਦੀ ਨਿਗਰਾਨੀ ਕਰਨ ਲਈ ਮਸ਼ੀਨਾਂ ਦੀ ਵਰਤੋਂ ਕਰਨ ਦੇ ਨਾਲ-ਨਾਲ ਬਾਰਾਂ ਕਿੱਲੋ ਵਜ਼ਨ ਘੱਟ ਹੋਣ ਦੀ ਪੁਸ਼ਟੀ ਕਰਦਿਆਂ ਆਖਿਆ ਗਿਆ ਹੈ ਕਿ ਕਿਸੇ ਵੇਲੇ ਵੀ dallewal ਦੇ ਗੁਰਦੇ ਫੇਲ ਅਤੇ ਦਿਲ ਦਾ ਦੌਰਾ ਜਾਂ ਲੀਵਰ ਨੂੰ ਗੰਭੀਰ ਨੁਕਸਾਨ ਹੋ ਸਕਦਾ ਹੈ। ਇਸ ਦੇ ਬਾਵਜੂਦ ਨਾ ਤਾਂ ਕੇਂਦਰ ਸਰਕਾਰ ਅਤੇ ਨਾ ਹੀ ਪੰਜਾਬ ਤੇ ਹਰਿਆਣਾ ਸਰਕਾਰਾਂ ਦੀ ਮੋਟੀ ਚਮੜੀ ਉੱਤੇ ਕੋਈ ਅਸਰ ਹੁੰਦਾ ਨਜ਼ਰ ਆ ਰਿਹਾ ਹੈ। ਇਸੇ ਲਈ ਇਹਨਾਂ ਸਰਕਾਰਾਂ ਅਤੇ ਇਹਨਾਂ ਵਿੱਚ ਮੰਤਰੀਆਂ ਨੂੰ ਹੁਣ ਮਰੀਆਂ ਜ਼ਮੀਰਾਂ ਵਾਲੇ ਸੱਦਿਆ ਜਾਣ ਲੱਗਿਆ ਹੈ। ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਦਰਜਨਾਂ ਦੇ ਹਿਸਾਬ ਨਾਲ ਬਣੀਆਂ ਹੋਰ ਕਿਸਾਨ ਜਥੇਬੰਦੀਆਂ ਅਤੇ ਇਹਨਾਂ ਦੇ ਛੋਟੇ ਵੱਡੇ ਆਗੂ ਕਿਉਂ ਚੁੱਪ ਨੇ? ਕੀ ਉਹ ਕਿਸੇ ਭਾਣੇ ਦੀ ਉਡੀਕ ਵਿੱਚ ਨੇ? ਕੀ ਉਹ ਕਿਸਾਨ ਆਗੂ jagjit singh dallewal ਦੇ ਮਰਨ ਦੀ ਉਡੀਕ ਕਰਦੇ ਨੇ ਅਤੇ ਉਸ ਤੋਂ ਬਾਅਦ ਹੀ ਉੱਥੇ ਪਹੁੰਚਣਗੇ? ਇਸ ਨੂੰ ਲੈ ਕੇ lakha sidhana ਅਤੇ ਹੋਰਨਾਂ ਨੇ ਅੱਜ ਲਾਹਨਤਾਂ ਪਾਈਆਂ ਨੇ। ਸੁਖਪਾਲ ਸਿੰਘ ਖਹਿਰਾ ਨੇ ਵੀ ਰੱਜ ਕੇ ਭੜਾਸ ਕੱਢੀ ਹੈ, ਪਰ ਉਦਾਸ ਅਤੇ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਦੇਸ਼ ਦੇ ਵੱਡੇ ਕਿਸਾਨ ਆਗੂ rakesh tikait ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹ ਭਲਕੇ ਖਨੌਰੀ ਬਾਰਡਰ ਉੱਤੇ jagjit singh dallewal ਦੀ ਸਾਰ ਲੈਣ ਲਈ ਪਹੁੰਚ ਰਹੇ ਨੇ। ਭਾਰਤੀ kisan union lakhowal ਦੇ ਹਰਿੰਦਰ ਸਿੰਘ lakhowal ਸਮੇਤ ਕੁਝ ਹੋਰ ਕਿਸਾਨ ਆਗੂ ਵੀ ਉਹਨਾਂ ਦੇ ਨਾਲ ਹੋਣਗੇ। congress ਦੇ ਕਿਸਾਨ ਸੈੱਲ ਦੇ ਚੇਅਰਮੈਨ ਸੁਖਪਾਲ ਸਿੰਘ ਖਹਿਰਾ ਨੇ ਵੀ ਦੋ ਦਿਨਾਂ ਵਿੱਚ ਖਨੌਰੀ ਬਾਰਡਰ ਉੱਤੇ ਪਹੁੰਚਣ ਦਾ ਐਲਾਨ ਕਰ ਦਿੱਤਾ ਹੈ। ਉਹ ਪੰਜਾਬੀਓ, ਹੁਣ ਤਾਂ ਉੱਠ ਖੜੋ, ਕਿਹਦੀ ਉਡੀਕ ਕਰਦੇ ਹੋ? ਦੇਖੋ ਇਸ ਬਾਰੇ lakha sidhana ਤੱਤਾ ਹੋਇਆ ਫਿਰਦਾ ਕੀ ਕਹਿ ਰਿਹਾ ਹੈ।
ਦੋ ਬੜੀਆਂ ਅਹਿਮ ਜ਼ਰੂਰੀ ਬੇਨਤੀਆਂ, ਦੋਨਾਂ ਨੂੰ ਧਿਆਨ ਦੇ ਨਾਲ ਸੁਣ ਲਿਓ ਤੇ ਅੱਗੇ ਸਾਂਝਾ ਕਰ ਦਿਓ ਆਪਣਾ ਫਰਜ਼ ਸਮਝਦੇ ਹੋਏ। ਪਹਿਲੀ ਬੇਨਤੀ ਹੈ ਕਿ ਅੱਜ ਬਾਰਾਂ ਤਰੀਕ ਹੈ ਤੇ ਅੱਜ ਸਾਡੇ ਯੋਧੇ ਨੂੰ ਸਤਾਰਾਂ ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੂੰ। ਬਾਰਾਂ ਕਿਲੋ ਵਜ਼ਨ ਘਟ ਗਿਆ, ਕਿਡਨੀਆਂ ਹੌਲੀ ਹੌਲੀ ਕੰਮ ਛੱਡ ਰਹੀਆਂ ਨੇ।
ਤੇ ਉਹ ਸਾਡੀਆਂ ਨਸਲਾਂ ਦੀ ਖਾਤਰ, ਸਾਡੀਆਂ ਫਸਲਾਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ, ਸਾਡੇ ਕੰਮਾਂ ਕਾਰਾਂ ਦੀ ਖਾਤਰ, ਸਾਡੀ ਰੋਜੀ ਰੋਟੀ ਦੀ ਖਾਤਰ, ਸਾਡੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਛੋਟੇ ਦੁਕਾਨਦਾਰਾਂ ਲਈ, ਸਮੁੱਚੇ ਪੰਜਾਬੀਆਂ ਲਈ, ਜਾਂ ਇਹ ਕਹਿ ਲਈਏ ਵੀ ਸਮੁੱਚੇ ਭਾਰਤੀਆਂ ਲਈ ਉਹ ਇਨਸਾਨ ਅੱਜ ਪਲ ਪਲ ਆਪਣੀ ਮੌਤ ਨੂੰ ਉਡੀਕ ਰਿਹਾ ਵੀ ਕਦੋਂ ਮੌਤ ਮੈਨੂੰ ਆ ਕੇ ਗਲ ਨਾਲ ਲਾਉਂਦੀ ਆ। ਸੋ ਉਸ ਯੋਧੇ ਨੂੰ ਸਲਾਮ ਹੈ, ਸਿਜਦਾ ਹੈ, ਸਲੂਟ ਹੈ ਕਿ ਯਾਰ ਇੱਕ ਪਝੱਤਰ ਸਾਲ ਦਾ ਬਜ਼ੁਰਗ ਆ, ਸਾਡੇ ਭਵਿੱਖ ਨੂੰ ਬਚਾਉਣ ਲਈ ਲੜ ਰਿਹਾ ਬਾਈ। ਤੇ ਤੁਹਾਡਾ ਫਰਜ਼ ਸਿਰਫ ਇੰਨਾ ਹੀ ਆ ਪੰਜਾਬ ਦੇ ਲੋਕੋ, ਹਰਿਆਣੇ ਵਾਲਿਓ, ਰਾਜਸਥਾਨ ਵਾਲਿਓ, ਤੁਹਾਨੂੰ ਇੱਕੋ ਹੀ ਅਪੀਲ ਕਰਦਾ ਬਾਈ, ਅੱਜ ਬਾਰਾਂ ਤਰੀਕ ਹੈ, ਅੱਜ ਆਪਾਂ ਆਥਣ ਦੀ ਰੋਟੀ ਨਹੀਂ ਖਾਣੀ। ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਾਹਿਗੁਰੂ ਨੂੰ ਹਰ ਬੰਦੇ ਨੇ ਦਿਲੋਂ, ਇਹ ਨਹੀਂ ਵੀ ਖਾ ਕੇ ਚਾਰ ਰੋਟੀਆਂ ਤੇ ਆਪਾਂ video ਪਾ ਦਿਆਂਗੇ, ਫੋਟੋ ਪਾ ਦਿਆਂਗੇ, ਨਹੀਂ, ਆਪਾਂ ਸਾਰਿਆਂ ਨੇ ਅੱਜ, ਮੈਂ ਮੇਰੀ ਮਾਂ ਨੂੰ ਫੋਨ ਕਰਤਾ, ਮੈਂ ਕਿਹਾ ਬੇਬੇ ਹੱਥ ਨੇ ਚੁੱਲ੍ਹਾ ਨਹੀਂ ਬਾਲਣਾ, ਅੱਗ ਨਹੀਂ ਮਚਾਉਣੀ, ਸਾਰੇ ਟੱਬਰ ਨੇ ਆਪਾਂ ਅੱਜ ਉਸ ਯੋਧੇ ਨੂੰ ਸਮਰਪਿਤ ਹੋ ਕੇ, ਅੱਜ ਉਸ ਕਿਸਾਨੀ ਘੋਲ ਨੂੰ ਸਮਰਪਿਤ ਹੋ ਕੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸਾਡੇ ਯੋਧੇ ਬਾਰਡਰਾਂ ਤੇ ਬੈਠੇ, ਹੱਦਾਂ ਤੇ ਬੈਠੇ ਲੜ ਰਹੇ ਨੇ, ਗੋਲੇ ਖਾ ਰਹੇ ਨੇ, ਆਪਣੇ ਗੈਂਸਾਂ ਦੇ ਰਬੜ ਦੀਆਂ ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ। ਸਾਡਾ ਇੱਕ ਨੌਜਵਾਨ ਵੀ ਸ਼ਹੀਦ ਹੋਇਆ, ਕਿੰਨਿਆਂ ਨੌਜਵਾਨਾਂ ਦੇ ਸਿਰ ਪਾਟੇ, ਲੱਤਾਂ ਟੁੱਟੀਆਂ ਸੀ, ਲਗਾਤਾਰ ਲੜ ਰਹੇ ਆ। ਸੋ ਸਮੁੱਚੇ ਪੰਜਾਬੀਆਂ ਦਾ ਫਰਜ਼ ਆ ਬਾਈ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਾਈ, ਇੱਕ ਦਿਨ ਦੀ ਰੋਟੀ ਨਾ ਖਾਵਾਂਗੇ, ਕੋਈ ਫਰਕ ਨਹੀਂ ਪੈਂਦਾ। ਤੇ ਦੂਜੀ ਬੇਨਤੀ ਮੇਰਾ ਵੀਰ ਸੁਣ ਲਿਓ ਧਿਆਨ ਨਾਲ। ਦੂਜੀ ਅਹਿਮ ਬੇਨਤੀ ਇਹ ਹੈ ਕਿ ਕੱਲ ਰਾਤ ਉੱਥੇ ਇਤਲਾਹ ਇਹ ਮਿਲੀ ਸੀਗੀ ਵੀ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਦੋਨੇ ਮਿਲ ਕੇ ਸਾਂਝੇ ਤੌਰ ਤੇ ਉੱਥੇ ਐਕਸ਼ਨ ਕਰ ਸਕਦੇ ਆ, dallewal ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਸੋ ਇਸ ਕਰਕੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਸੈਂਟਰ ਦਾ, ਹਰਿਆਣਾ ਸਰਕਾਰ ਦਾ, ਪੰਜਾਬ ਸਰਕਾਰ ਦਾ ਵੀ, ਪੰਜਾਬ ਪੁਲਿਸ, ਹਰਿਆਣਾ ਪੁਲਿਸ ਸਾਰੇ ਮਿਲ ਕੇ ਸਾਂਝਾ ਐਕਸ਼ਨ ਕਰਕੇ ਇਹ ਤੇ dallewal ਸਾਹਿਬ ਨੂੰ ਉੱਥੋਂ ਚੱਕ ਕੇ ਲਿਜਾ ਸਕਦੇ ਜਬਰੀ। ਸੋ ਮੇਰੀ ਬੇਨਤੀ ਹੈ ਮੇਰੇ ਵੀਰ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਆਪਾਂ ਖਨੌਰੀ ਪਹੁੰਚ ਗਏ ਤਾਂ ਕਿ ਉੱਥੋਂ dallewal ਨੂੰ ਇਹ ਚੱਕ ਕੇ ਨਾ ਲਿਜਾ ਸਕਣ। ਨਹੀਂ ਆਪਾਂ ਪਹਿਲਾਂ ਦੇਖਿਆ ਵੀ ਕਿਵੇਂ ਬਾਪੂ ਸੂਰਤ ਸਿੰਘ ਨੂੰ ਇਹਨਾਂ ਨੇ ਚੱਕ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ ਲਗਾਤਾਰ ਕਈ ਸਾਲ ਤੋਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਗਲੂਕੋਜ਼ ਲਾ ਕੇ, ਦਵਾਈਆਂ ਦੇ ਕੇ ਲਗਾਤਾਰ ਉਹਨਾਂ ਨੇ ਉਹਦਾ ਮਰਨ ਵਰਤ ਇੱਕ ਰੋਲ ਹੀ ਦਿੱਤਾ ਹੈ ਮੰਨ ਲਓ। ਸੋ ਇਸ ਕਰਕੇ ਭਰਾਵੋ, ਜੇ ਹੁਣ ਵੀ ਨਾ ਆਪਾਂ ਉੱਠੇ ਫਿਰ ਕੋਈ ਫਾਇਦਾ ਨਹੀਂ ਬਾਈ। ਉਸ ਦਿਨ ਜਿੱਦੇ dallewal ਸਾਹਿਬ ਚੜ੍ਹਾਈ ਕਰ ਗਏ, ਉੱਥੇ ਆਪਾਂ ਭੋਗਾਂ ਤੇ ਇਕੱਠ ਕਰ ਗਏ, ਸ਼ਰਧਾਂਜਲੀਆਂ ਦੇ ਗਏ, ਫੇਸਬੁੱਕਾਂ ਦੇ ਉੱਤੇ ਰੀਲਾਂ ਪਾਈਏ, ਫੇਸਬੁੱਕਾਂ ਤੇ ਫੋਟੋਆਂ ਪਾਈਏ, ਵੀ ਸਪੋਰਟ ਫਾਰਮਰ, ਮੈਂ ਫਾਰਮਰ ਦੇ ਨਾਲ ਐ, ਮੈਂ ਕਿਸਾਨਾਂ ਨਾਲ ਐ, ਉਹ ਗੱਡੀਆਂ ਮਗਰ ਲਿਖਾਈਏ, ਉਹ ਆਪਣੇ ਸੋਸ਼ਲ ਮੀਡੀਆ ਤੇ ਪਾਈਏ, ਉਹਦਾ ਕੋਈ ਫਾਇਦਾ ਨਹੀਂ ਬਾਈ। ਅੱਜ ਲੋੜ ਆ ਪੰਜਾਬੀਓ ਖੜਨ ਦੀ।
ਕਿਸਾਨ ਆਗੂ jagjit singh dallewal ਨੇ ਵੀ ਅੱਜ ਕਿਸਾਨਾਂ ਅਤੇ ਲੋਕਾਂ ਦੇ ਨਾਂ ਸੁਨੇਹਾ ਜਾਰੀ ਕੀਤਾ। ਬਿਮਾਰ ਹੋਣ ਅਤੇ ਡਾਕਟਰਾਂ ਵੱਲੋਂ ਬੋਲਣ ਤੋਂ ਰੋਕਣ ਦੇ ਬਾਵਜੂਦ ਦੇਖੋ ਕਿਸਾਨ ਆਗੂ ਨੇ ਕਿਹੜਾ ਸੁਨੇਹਾ ਦਿੱਤਾ।
ਦੋਸਤੋ, ਇਹ ਜੋ ਲੜਾਈ ਲੜੀ ਜਾ ਰਹੀ ਹੈ, ਐਮ ਐਸ ਪੀ ਦੀ ਲੜਾਈ ਹੈ ਜਿਹੜੀ, ਪੰਜਾਬ ਦੇ ਭਵਿੱਖ ਦੀ ਲੜਾਈ ਹੈ, ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ। ਜਿੰਨੀ ਦੇਰ ਤੱਕ ਐਮ ਐਸ ਪੀ ਨਹੀਂ ਮਿਲਦੀ, ਉਨੀ ਦੇਰ ਤੱਕ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ, ਤੇ ਜਿੰਨੀ ਦੇਰ ਤੱਕ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ, ਉਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ। ਸੋ ਇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ, ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ, ਦੁਕਾਨਦਾਰ, ਮੁਲਾਜ਼ਮ, ਇੰਡਸਟਰੀਲਿਸਟ, ਅਫਸਰਾਂ ਦੇ ਬੱਚਿਆਂ ਨੇ ਵੀ ਪੀਣਾ। ਸੋ ਇਹ ਲੜਾਈ ਜਿੱਤਣੀ ਬਹੁਤ ਜ਼ਰੂਰੀ ਹੈ ਔਰ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹਮਾਇਤ ਵਿੱਚ ਆਉਣ, ਸੁਖਪਾਲ ਸਿੰਘ ਖਹਿਰਾ ਦੇ ਮਰੀਆਂ ਜ਼ਮੀਰਾਂ ਵਾਲੇ ਬਿਆਨ, ਸਰਵਨ ਸਿੰਘ ਪੰਧੇਰ ਵੱਲੋਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਮੰਜੀ ਠੋਕਣ ਵਾਲੇ ਬਿਆਨ ਅਤੇ ਕਿਸਾਨ ਆਗੂ ਅਭਿਮਨਿਊ ਕੋਹਾੜ ਨੂੰ ਸੁਣਨ ਤੋਂ ਪਹਿਲਾਂ ਇੱਕ ਝਲਕ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੀ ਦੇਖ ਲਓ, ਕੋਈ ਐਨੀ ਬੇਰੁਖੀ ਨਾਲ ਨਿਰਦਈ ਬਣ ਕੇ ਕਿਵੇਂ ਬਿਨਾਂ ਜਵਾਬ ਦਿੱਤੇ ਤੋਂ ਲੰਘ ਸਕਦਾ ਹੈ।
किसान बैठे हैं, वो आगे
शंभू पर किसान सर।
धन्यवाद।
आना चाहते हैं दिल्ली की तरफ और एम एस पी की डिमांड कर रहे हैं, लीगल गारंटी।
देख ये ये गिर गया भैया किसी, मैं उठा दूं
बता मेरा ही है सर, मैं उठा लेता हूँ। बता दीजिए सर, शंभू वाले किसान आना चाहते हैं, कुछ कहना चाहेंगे आप उन्हें सर?
है? हाँ, पौधा लगाते हैं।
कुछ कहना चाहेंगे?
मैं तो हर मंगलवार को भैया किसानों से बात करता हूं।
वो मिलने के लिए आ सकते हैं आपसे?
धन्यवाद।
ਹੁਣ ਦੇਖੋ ਸੁਖਪਾਲ ਸਿੰਘ ਖਹਿਰਾ ਨੇ ਕੀ ਪ੍ਰਤੀਕਰਮ ਦਿੱਤਾ।
ਦੋਸਤੋ, ਅੱਜ ਤਾਂ ਪੰਜਾਬ ਦੇ ਇਵੇਂ ਦੇ ਹਾਲਾਤ ਨੇ ਜਿਵੇਂ ਕਿਸੇ ਵਕਤ ਪੰਦਰਾਂ ਸੌ ਇੱਕੀ ਚ ਬਾਬਰ ਨੇ ਪੰਜਾਬ 'ਚ ਤੀਸਰਾ ਹਮਲਾ ਕੀਤਾ ਔਰ ਐਮਨਾਬਾਦ ਸ਼ਹਿਰ ਵਿੱਚ ਬਹੁਤ ਕਤਲੋਗਾਰਤ ਕੀਤੀ, ਜਬਰ ਜਨਾਹ, ਰੇਪ, ਬਲਾਤਕਾਰ, ਔਰਤਾਂ ਦਾ, ਬੱਚਿਆਂ ਦਾ ਘਾਣ ਕੀਤਾ। ਤੇ ਗੁਰੂ ਨਾਨਕ ਸਾਹਿਬ ਨੇ ਫਿਰ ਉਦੋਂ ਫਰਮਾਇਆ ਕਿ ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ? ਬਈ ਇੰਨਾ ਜ਼ੁਲਮ ਹੋਇਆ, ਤੈਨੂੰ ਕੋਈ ਦਰਦ ਨਹੀਂ ਆਇਆ। ਅੱਜ ਪੰਜਾਬ ਦੇ ਹਾਲਾਤ ਇਦਾਂ ਦੇ ਨੇ, ਸਾਡੇ ਕਿਸਾਨ ਭਰਾ ਸ਼ੰਭੂ ਬਾਰਡਰ ਤੇ ਖਨੌਰੀ ਵਿੱਚ ਬੈਠੇ ਨੇ, ਉਹਨਾਂ ਨੂੰ ਕੁੱਟਿਆ ਜਾ ਰਿਹਾ ਵਾ। ਜਿਹੜੇ ਆਪਣੇ ਹੱਕ ਦੀ ਗੱਲ ਮੰਗਣ ਜਾ ਰਹੇ ਨੇ, ਉਹਨਾਂ ਨੂੰ ਉਲਟਾ ਸਰਕਾਰਾਂ ਵੱਲੋਂ ਕੁੱਟਿਆ ਜਾ ਰਿਹਾ ਵਾ। ਔਰ ਸਾਡੇ ਸਤਿਕਾਰਯੋਗ jagjit singh dallewal ਇੱਕ ਬਜ਼ੁਰਗ ਆਗੂ ਨੇ kisan union ਦੇ, ਉਹ ਸੋਲ੍ਹਵੇਂ ਦਿਨ ਦੇ ਭੁੱਖ ਹੜਤਾਲ ਤੇ ਲੰਮੇ ਪਏ ਹੋਏ ਨੇ ਔਰ ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ, ਉਹਨਾਂ ਦੇ ਸਿਹਤ ਤੇ ਕੁਝ ਵੀ ਹੋ ਸਕਦਾ ਵਾ। ਪਰ ਕਿਸੇ ਸਰਕਾਰ ਨੂੰ, ਜਿਹੜੇ ਬੈਠੇ ਨੇ ਉਹ ਆਪਣੀਆਂ ਚੋਣਾਂ 'ਚ ਮਸਰੂਫ ਨੇ, ਕੋਈ ਭੱਜਾ ਫਿਰਦਾ ਇੱਧਰ ਉੱਧਰ, ਨਾ ਕੇਂਦਰ ਸਰਕਾਰ ਨੂੰ ਕੋਈ ਚਿੰਤਾ ਸਾਡੇ ਦੇਸ਼ ਦੇ ਕਿਸਾਨਾਂ ਦੀ ਤੇ ਨਾ ਸਾਡੀ ਆਪਣੀ ਅਖੌਤੀ ਪੰਜਾਬ ਸਰਕਾਰ ਨੂੰ ਕੋਈ ਚਿੰਤਾ ਵਾ। ਮੇਰੇ ਪਰਿਵਾਰ ਵਿੱਚ ਪਿਛਲੇ ਦਿਨਾਂ 'ਚ ਮੇਰੇ ਮਾਮਾ ਜੀ ਸਵਰਗਵਾਸ ਹੋ ਗਏ ਸੀਗੇ, ਕਰ ਗਏ ਸੀਗੇ, ਇਸ ਕਰਕੇ ਮੈਂ ਨਹੀਂ ਜਾ ਸਕਿਆ। ਤਾਂ ਮੈਂ ਦੋ ਕੁ ਦਿਨ ਤੱਕ jagjit singh dallewal ਕੋਲ ਚੱਲ ਕੇ ਜਾਊਂਗਾ ਖਨੌਰੀ ਬਾਰਡਰ ਤੇ, ਉਹਨਾਂ ਦੇ ਉਹਨਾਂ ਦੇ ਹਾਲ ਵੀ ਪੁੱਛਾਂਗੇ, ਉਹਨਾਂ ਦੇ ਵਾਸਤੇ ਅਰਦਾਸ ਵੀ ਕਰਾਂਗੇ, ਕਿਉਂਕਿ ਮੈਂ ਸਮਝਦਾ ਕਿ ਅੱਜ ਹਾਲਾਤ ਇਦਾਂ ਦੇ ਨੇ ਕਿ ਜਿਹੜਾ ਪ੍ਰੋਟੈਸਟ ਆ ਜਾਂ ਕੋਈ ਜਿਹੜਾ ਵਿਰੋਧ ਆ, ਉਹ ਤਾਂ ਤੁਸੀਂ ਕਿਸੇ ਜਾਗਦੀ ਜ਼ਮੀਰ ਦੇ ਲੋਕਾਂ ਦੇ ਮੂਹਰੇ ਕਰ ਸਕਦੇ ਹੋ ਨਾ। ਜਿਨ੍ਹਾਂ ਦੇ ਅੰਦਰ ਜ਼ਮੀਰ ਹੀ ਹੈ ਨਹੀਂ ਕਿ ਜਿਨ੍ਹਾਂ ਦੀ ਇਨਸਾਨੀਅਤ ਹੀ ਮਰ ਚੁੱਕੀ ਆ, ਉਹਨਾਂ ਨੂੰ ਭਾਵੇਂ ਆਪਾਂ ਲੱਖ ਬੰਦਾ ਖੜਾ ਕਰਕੇ ਉੱਥੇ ਸਾਹਮਣੇ ਵਿਰੋਧ ਕਰੀਏ, ਕਿਸੇ ਨੇ ਸੁਣਨਾ ਹੀ ਨਹੀਂਗਾ। ਆਪਾਂ ਦੇਖਿਆ ਕਿ ਪਹਿਲਾਂ ਜਿਹੜਾ skm ਨੇ ਕਿੱਡਾ ਵੱਡਾ andolan ਕੀਤਾ ਦਿੱਲੀ 'ਚ, ਲੱਖਾਂ ਲੋਕੀ ਦਿੱਲੀ ਜਾ ਕੇ ਉਹਨਾਂ ਦੇ ਬਰੂਹਾਂ ਤੇ ਬੈਠੇ ਰਹੇ। ਸਰਕਾਰ ਦਾ ਕੀ ਕਹਿੰਦੇ ਹੁੰਦੇ ਕਿ ਰੱਤੀ ਭਰ ਉਹਨਾਂ ਦੇ ਫਰਕ ਨਹੀਂ ਪਿਆ ਔਰ ਜੋ ਉਹਨਾਂ ਨੇ ਵਾਅਦੇ ਕੀਤੇ ਅੱਜ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਕਿਸਾਨ ਨੇਤਾ jagjit singh dallewal ਦੀ ਹਮਾਇਤ ਵਿੱਚ ਬੋਲੇ ਨੇ।
ਉੱਘੇ ਕਿਸਾਨ ਆਗੂ ਸਰਦਾਰ jagjit singh ਜੀ dallewal ਪਿਛਲੇ ਦੋ ਹਫ਼ਤਿਆਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ ਆਪਣੀਆਂ ਵਾਜਬ ਮੰਗਾਂ ਨੂੰ ਲੈ ਕੇ, ਪਰ ਪਤਾ ਲੱਗੇ ਕਿ ਉਹਨਾਂ ਦੀ ਸਿਹਤ ਦਿਨ ਬ ਦਿਨ ਵਿਗੜ ਰਹੀ ਹੈ। ਇਸ ਦੀ ਬਹੁਤ ਭਾਰੀ ਸਾਨੂੰ ਚਿੰਤਾ ਹੈ, ਫਿਕਰ ਹੈ, ਕਿਉਂਕਿ ਸੰਘਰਸ਼ ਕੋਈ ਵੀ ਹੋਵੇ, ਸਿਆਣੇ ਆਗੂਆਂ ਤੋਂ ਬਿਨਾਂ ਉਹਦਾ ਕਾਮਯਾਬ ਹੋਣਾ ਮੁਸ਼ਕਲ ਹੁੰਦਾ ਹੈ। dallewal ਸਾਹਿਬ ਇੱਕ ਸਿਆਣੇ ਆਗੂ ਨੇ, ਸਮਝਦਾਰ ਆਗੂ ਨੇ ਔਰ ਉਹਨਾਂ ਦੀ ਜ਼ਿੰਦਗੀ ਸਾਡੇ ਵਾਸਤੇ ਬਹੁਤ ਅਹਿਮ ਹੈ। ਭਾਰਤ ਸਰਕਾਰ ਪੰਜਾਬ ਸਰਕਾਰ ਦੇ ਜ਼ਰੀਏ ਉਹਨਾਂ ਨਾਲ ਗੱਲਬਾਤ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਨੂੰ ਪੂਰੀਆਂ ਕਰੇ, ਕਿਉਂਕਿ ਜ਼ਿੰਦਗੀ ਬੜੀ ਅਮੋਲਕ ਹੁੰਦੀ ਹੈ ਔਰ ਖਾਸ ਤੌਰ ਦੇ ਉੱਤੇ ਜਿਹੜੇ ਸੰਘਰਸ਼ੀਲ ਆਗੂ ਹੁੰਦੇ ਨੇ, ਸਿਆਣੇ ਹੁੰਦੇ ਨੇ, ਸਮਝਦਾਰ ਹੁੰਦੇ ਨੇ, ਉਹਨਾਂ ਦੀ ਹਮੇਸ਼ਾ ਇਸ ਸਮਾਜ ਨੂੰ ਲੋੜ ਰਹਿੰਦੀ ਹੈ ਔਰ ਲੋੜ ਰਹੇਗੀ ਵੀ। ਸੋ ਸਾਨੂੰ ਸਰਦਾਰ jagjit singh ਜੀ dallewal ਦੀ ਸਿਹਤ ਦੀ ਬਹੁਤ ਚਿੰਤਾ ਹੈ। ਮੈਂ ਮੁੜ ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਲ ਰਾਬਤਾ ਕਰੇ, ਕੇਂਦਰ ਸਰਕਾਰ ਰਾਬਤਾ ਕਰੇ ਜਿਹਨੇ ਮੰਗਾਂ ਮੰਨਣੀਆਂ ਨੇ, ਪੰਜਾਬ ਸਰਕਾਰ ਰਾਬਤਾ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਜਿਹੜਾ ਹੈ ਉਹ ਦਿੱਤਾ ਜਾਏ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਬੋਲਣ ਦੇ ਦਾਅਵਿਆਂ ਦੀ ਫੂਕ ਸਰਵਨ ਸਿੰਘ ਪੰਧੇਰ ਨੇ ਕੱਢ ਦਿੱਤੀ ਹੈ। ਕੁਝ ਲੋਕਾਂ ਵੱਲੋਂ ਕਿਸਾਨਾਂ ਦੇ ਪੈਦਲ ਸੌ ਸੌ ਦੇ ਜੱਥੇ ਦਿੱਲੀ ਲਿਜਾਣ ਉੱਤੇ ਸਵਾਲ ਚੁੱਕਣ ਦਾ ਵੀ ਸਰਵਨ ਸਿੰਘ ਪੰਧੇਰ ਨੇ ਇਉਂ ਜਵਾਬ ਦਿੱਤਾ।
ਬਿਆਨ ਮੈਂ ਦੇਖਿਆ ਵੀ ਮੈਂ ਨੰਗੇ ਪੈਰੀ ਆਉਣਾ ਚਾਹੁੰਦਾ। ਉਨਕਾ ਕੋਈ ਨਹੀਂ ਜੀ, ਅਸੀਂ ਕਿਹੜੇ ਕੰਡੇ ਬੀਜੇ ਅਗਲੇ ਬੰਨਿਓ, ਜੁੱਤੀ ਪਾ ਕੇ ਆਓ। ਕਿਉਂਕਿ ਔਰ ਜਿਹੜੇ ਉਹ ਬਿਆਨਬਾਜ਼ੀ ਮੈਨੂੰ ਲੱਗਦਾ ਕਿਸੇ ਕੇਂਦਰ ਦੇ ਮੰਤਰੀ ਦੀ ਇਹ ਸ਼ੋਭਾ ਦਿੰਦੀ ਆ ਵੀ ਕਿੱਥੇ ਕਹਿਣ ਕਿਸਾਨ ਆਵਾਂ, ਗੱਲਬਾਤ ਤਾਂ ਐ ਨਹੀਂ ਹੁੰਦੀ ਹੁੰਦੀ।
ਗੱਲਬਾਤ ਦਾ ਬਕਾਇਦਾ ਕਿਸੇ ਮੰਤਰਾਲੇ ਵੱਲੋਂ ਸੱਦਾ ਹੁੰਦਾ, ਗੱਲਬਾਤ ਹੁੰਦੀ ਹੁੰਦੀ ਆ। ਸਿਰਫ ਪ੍ਰੈਸ਼ਰ ਨੂੰ ਰਿਲੀਫ ਕਰਨ ਲਈ ਇਹੋ ਜਿਹੇ ਬਿਆਨਬਾਜ਼ੀ, ਇਹ ਵੀ ਇੱਕ ਆਰਐਸਐਸ ਦੀ ਟ੍ਰੇਨਿੰਗ ਆ, ਉਹਦਾ ਹਿੱਸਾ ਹੈ। ਸਾਨੂੰ ਕੇਂਦਰ ਦੇ ਮੰਤਰੀਆਂ ਵਿੱਚ ਸੀਰੀਅਸਨੈਸ ਨਹੀਂ ਦੀਂਹਦੀ ਹੈਗੀ, ਉਹਨਾਂ ਦੀ ਬਿਆਨ ਦੇ ਵਿੱਚ ਕੋਈ ਸੱਚਾਈ ਨਹੀਂ। ਉਹਨਾਂ ਦਾ ਪਹਿਲਾ ਬਿਆਨ ਵੀ ਦਿੱਲੀ ਆਓ ਸਵਾਗਤ ਕਰਾਂਗੇ, ਉਹਦਾ ਕੀ ਬਣ ਗਿਆ? ਹੁਣ ਇਸ ਬਿਆਨ ਨੂੰ ਕਿਵੇਂ ਸੱਚ ਮੰਨ ਲਈਏ ਵੀ ਸੱਚੀ ਮਨ ਨਾਲ ਦੇ ਰਹੇ ਆ? ਇਹ ਤਾਂ ਉਹੀ ਦੱਸ ਸਕਦੇ।
ਉਹ ਤਾਂ ਕਹਿੰਦੇ ਟਰੈਕਟਰ ਟਰਾਲੀਆਂ ਤੇ ਅ, ਮਨਾ ਜ਼ਰੂਰ ਕਰਿਆ ਹੋਇਆ, ਕਹਿੰਦੇ ਅ, ਰੇਲ ਗੱਡੀ ਤੇ ਜਾ ਸਕਦੇ ਜਾਂ ਰਸਤਾ ਹੀ ਬੰਦ ਕਰਿਆ ਹੋਇਆ, ਤੁਸੀਂ ਟ੍ਰੇਨ ਥਰੂ ਜਾ ਸਕਦੇ ਹੋ, ਕਹਿੰਦੇ ਹਵਾਈ ਜਹਾਜ਼ ਤੇ ਵੀ ਜਾ ਸਕਦੇ ਨੇ। ਇਸ ਨੂੰ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ?
ਆ ਖੱਟੜ ਸਾਹਿਬ ਵੀ ਬੋਲਦੇ, ਖੱਟੜ ਸਾਹਿਬ ਦੇ ਪਹਿਲੋਂ ਬਿਆਨ ਕੱਢੋ।
ਹੂੰ
ਪਹਿਲੋਂ ਖੱਟੜ ਸਾਹਿਬ ਆਂਦੇ ਵੀ ਟਰੈਕਟਰ ਟਰਾਲੀ ਨਾਲ ਲੈ ਕੇ ਆਇਓ, ਸੀਐਮ ਸੀਗੇ, ਹੋਰਨਾਂ 'ਚ ਚਲੇ ਜਾਓ, ਠੀਕ ਹੈ ਜੀ।
ਹੂੰ
ਉਦੋਂ ਕਹਿੰਦੇ ਪੈਦਲ ਚਲੇ ਜਾਓ, ਫਿਰ ਸਾਰੇ ਪੈਦਲਾਂ ਤੇ ਲੱਗੇ ਰਹੇ।
ਹੂੰ
ਅਸੀਂ ਤਾਂ ਭਈ ਰੇਲਾਂ ਰਾਹੀਂ ਵੀ ਗਏ, ਸਾਊਥ ਇੰਡੀਆ 'ਚੋਂ ਬੰਦੇ ਲਾਹ ਕੇ ਕੁੱਟੇ ਗਏ ਆ, ਮਾਵਾਂ ਭੈਣਾਂ ਕੁੱਟੀਆਂ ਗਈਆਂ, ਰਾਜਸਥਾਨ ਦੇ ਵਿੱਚ ਗ੍ਰਿਫਤਾਰੀਆਂ ਹੋ ਗਈਆਂ, ਬਲਾਰੀ ਸਾਹਿਬ ਯੂਪੀ ਦੇ ਬਾਰਡਰ ਤੇ ਜਾ ਵੜੇ, ਦੋ ਸੌ ਬੰਦਾ ਲਾ ਕੇ ਉਹਨੂੰ ਜਾਣ ਨਹੀਂ ਦਿੱਤਾ। ਉਹ ਕਿਸੇ ਵੀ ਕਿਸੇ ਸੰਨ ਤੇ ਜਾਣ, ਸਿਰਫ ਚੀਜ਼ਾਂ ਨੂੰ ਕਨਵਰਟ, ਇੱਕ ਚੀਜ਼ ਹੋ ਗਈ ਉਹਨੂੰ ਦੂਜੀ ਤੇ ਕਨਵਰਟ ਕਰਨਾ, ਦੂਜੀ ਹੋ ਗਈ ਉਹਨੂੰ ਤੀਜੀ ਤੇ ਗੱਲ ਕਰਨਾ। ਖੱਟੜ ਸਾਹਿਬ ਵੀ ਬੋਲ ਰਹੇ ਨੇ ਵੀ ਇਹ ਜਾਣ ਦਾ ਤਰੀਕਾ ਮੈਂ ਨਾ ਦੱਸਣ ਸਹੀ ਕਿਹੜਾ ਤਰੀਕਾ ਵਾ, ਵੀ ਤੁਰੇ ਜਾਂਦੇ ਬੰਦੇ ਸੌ ਬੰਦਾ ਦੇਸ਼ ਦੇ ਲਾਅ ਐਂਡ ਆਰਡਰ ਲਈ ਕਿੰਨਾ ਖਤਰਾ ਹੈ, ਤੇ ਕੋਈ ਥੀਸਿਸ ਲਿਖਣ ਨਾ ਖੱਟੜ ਸਾਹਿਬ ਵੀ ਇਹ ਕਿੰਨਾ ਕੁ ਔਖਾ ਕੰਮ ਹੈ, ਭਲਾ ਦੱਸ ਦੇਣ ਸਾਨੂੰ ਵੀ ਕੀ ਖਤਰਾ ਵਾ।
ਹੂੰ।
ਅਖੀਰ ਵਿੱਚ ਕਿਸਾਨ ਆਗੂ ਅਭਿਮਨਿਊ ਕੋਹਾੜ ਨੂੰ ਸੁਣੋ। ਮਰਨ ਵਰਤ ਉੱਤੇ ਬੈਠੇ jagjit singh dallewal ਦੀ ਹਾਜ਼ਰੀ ਵਿੱਚ ਉਹਨਾਂ ਕਿਸਾਨ ਆਗੂ ਦਾ ਸੁਨੇਹਾ ਵੀ ਲੋਕਾਂ ਨੂੰ ਦਿੱਤਾ ਅਤੇ ਕੁਝ ਹੋਰ ਅਪੀਲ ਵੀ ਕੀਤੀ।
साथियों, jagjit singh dallewal जी की तबीयत तेजी से बहुत ज़्यादा बिगड़ रही है और आज उनके वाइटल पैरामीटर्स पे चौबीस घंटे नज़र बनाए रखने के लिए डॉक्टरों ने कुछ मशीनें हैं वो भी उनके साथ अटैच कर दी हैं, क्योंकि डॉक्टरों का ये मानना है कि स्थिति कभी भी हाथ से निकल सकती है, स्थिति कभी भी कंट्रोल से बाहर जा सकती है, तो इसलिए डॉक्टर चौबीस घंटे नज़र बनाए रखने के लिए इन मशीनों का सहारा ले रहे हैं। साथियों, सरदार jagjit singh dallewal जी अपने लिए नहीं, आप सबकी, हम सब की आने वाली पीढ़ियों को बचाने के लिए ये लड़ाई लड़ रहे हैं।